ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲਾਂ ਦੇ ਹਰਵੀਰ ਨਾਲ ਵਾਪਰੀ ਦਰਦਨਾਕ ਘਟਨਾ ਤੋਂ ਬਾਅਦ ਜਿੱਥੇ ਪੂਰੇ ਪੰਜਾਬ ਦੇ ਵਿੱਚ ਇਹ ਮੰਗ ਉੱਠੀ ਕਿ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਕੱਢਿਆ ਜਾਵੇ, ਉੱਥੇ ਹੀ ਦੂਜੇ ਪਾਸੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਅਮਿਤ ਸਿਆਲ ਦੀ ਪ੍ਰਧਾਨਗੀ ਦੇ ਹੇਠ ਇੱਕ ਮੀਟਿੰਗ ਕੀਤੀ ਗਈ ਤੇ ਉਸ ਦੇ ਵਿੱਚ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਕਿ ਜੋ ਵੀ ਇਸ ਇਲਾਕੇ ਦੇ ਵਿੱਚ ਪ੍ਰਵਾਸੀ ਕੰਮ ਕਰਨ ਦੇ ਲਈ ਆਇਆ ਜੇ ਆਵੇਗਾ, ਉਸ ਦੀ ਪੀਸੀਸੀ ਹੋਣੀ ਚਾਹੀਦੀ ਏ, ਤਾਂ ਜੋ ਕਿ ਪਤਾ ਚੱਲ ਸਕੇ ਕਿ ਉਸ ਨੇ ਪਹਿਲਾਂ ਕੋਈ ਅਪਰਾਧ ਤਾਂ ਨਹੀਂ ਕੀਤਾ। ਤਾਂ ਇਸ ਮੀਟਿੰਗ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਵਰਗਾਂ ਦੇ ਲੋਕ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪ੍ਰਵਾਸੀਆਂ ਨੂੰ ਲੈ ਕੇ ਕੁਝ ਕਿਹਾ ਗਿਆ ਹੈ। ਆਓ ਸੁਣਦੇ ਹਾਂ।
ਦੇਖੋ ਜੀ, ਆਪਾਂ ਇੱਕ ਤਿੰਨ ਮੈਂਬਰ ਸੀਗੇ ਪਹਿਲਾਂ, ਜਿੱਥੋਂ ਆਪਾਂ ਇੱਕ ਸੋਚ ਰੱਖੀ ਤੇ ਤਿੰਨਾਂ ਮੈਂਬਰਾਂ ਤੋਂ ਆਪਾਂ ਨੂੰ ਇੱਕ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦੇ ਨਾਲ ਅਹ, ਹੋਇਆ ਕਾਂਡ ਹੋਇਆ, ਉਹ ਤੋਂ ਸਾਡੇ ਵੀ ਇੱਥੇ ਬੱਚੇ ਖੇਡਦੇ ਆ। ਇੱਕ ਛੋਟਾ ਜਿਹਾ ਮੈਸੇਜ ਸਾਰਿਆਂ ਨੂੰ ਦੇਣਾ ਚਾਹੁੰਦੇ ਆ ਕਿ ਸੇਫਟੀ ਜਿਹੜੀ ਹੈ ਨਾ, ਉਹ ਬਹੁਤ ਜ਼ਰੂਰੀ ਆ। ਉਹਦੇ ਵਿੱਚ ਭਾਈ ਸਾਹਿਬਾਂ ਨਾਲ ਆਪਾਂ ਮੀਟਿੰਗ ਕੀਤੀ ਸੀ, ਆਪਣੇ ਵੀਰਾਂ ਨਾਲ, ਸਰਪੰਚ ਸਾਹਿਬ ਨਾਲ। ਉੱਥੇ ਆਪਾਂ ਮੀਟਿੰਗ ਕਰਕੇ ਫਿਰ ਆਪਾਂ ਸਾਰਿਆਂ ਨੂੰ ਵੱਡੀ ਇੱਕ ਮੀਟਿੰਗ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਰਿਆਂ ਨੂੰ ਜਾਗਰੂਕ ਕੀਤਾ ਜਾਵੇ। ਜਾਗਰੂਕ ਦਾ ਮਤਲਬ ਆ ਕਿ ਜਿਹੜੇ ਇੱਥੇ ਪ੍ਰਵਾਸੀ ਕੰਮ ਕਰ ਰਹੇ ਆ, ਇੱਥੇ ਕੁਝ ਮੁਸਲਿਮ ਭਾਈਚਾਰਾ ਕੰਮ ਕਰ ਰਿਹਾ ਵਾ, ਉਹਨਾਂ ਕੋਲੋਂ ਆਪਾਂ ਉਹਨਾਂ ਦੀ ਆਇਡੈਂਟੀਟੀ ਨਾਲ ਲਈਏ। ਇੱਕ ਉਹਨਾਂ ਦੀ ਜਿਵੇਂ ਇੱਥੇ ਇਹਨਾਂ ਨੇ ਵੀਰਾਂ ਨੇ ਸੁਝਾਅ ਦਿੱਤਾ ਕਿ ਇੱਕ ਐਪ ਹੁੰਦੀ ਆ, ਵੀਰ ਜੀ ਨੇ ਉਹਨੇ ਇੱਕ ਸੁਝਾਅ ਦਿੱਤਾ ਕਿ ਪੁਲਿਸ ਕੋਲੋਂ ਇੱਕ ਐਪ ਹੁੰਦੀ ਆ, ਜਿਹਦੇ ਵਿੱਚ ਫੋਟੋ ਕਲਿੱਕ ਕਰਨ ਦੇ ਨਾਲ ਹੀ ਉੱਥੇ ਪਤਾ ਚੱਲ ਜਾਂਦਾ ਕਿ ਉਹ ਇੱਕ ਕੋਈ ਜ਼ੁਲਮ ਕਰਕੇ ਤੇ ਨਹੀਂ ਕਿਤੋਂ ਆਇਆ। ਉਹ ਪੀਸੀਸੀ ਕਰਾਈ ਜਾਵੇ, ਕੋਈ ਆਧਾਰ ਕਾਰਡ, ਪੈਨ ਕਾਰਡ ਉਹਨਾਂ ਦੇ ਲੈ ਕੇ। ਇੱਕ ਮੇਰੀ ਹੋਰ ਸਾਰਿਆਂ ਨੂੰ ਅਪੀਲ ਆ ਵੀ ਜਿਨ੍ਹਾਂ ਨੇ ਉੱਥੇ ਆਪਣੀਆਂ ਦੁਕਾਨਾਂ ਜਾਂ ਘਰ ਦਿੱਤੇ ਹੋਏ ਕਿਰਾਏ ਦੇ ਉੱਤੇ, ਉਹ ਵੀ ਉਹਨਾਂ ਦੇ ਨਾਲ ਆਪਣੀ ਇਹਨਾਂ ਨੂੰ ਕਹਿਣ ਕਿ ਪੀਸੀਸੀ ਆਪਣੀ ਇਹਨਾਂ ਦੀ ਕਲੀਅਰ ਕਰਾ ਕੇ ਆਪਣੇ ਉੱਥੋਂ ਸਾਨੂੰ ਦਿਓ, ਤਾਂ ਕਿ ਸਾਨੂੰ ਪਤਾ ਤੇ ਲੱਗੇ ਕਮ ਸੇ ਕਮ ਜਿਹੜੇ ਸਾਡੇ ਨਾਲ ਰਹਿੰਦੇ ਪਏ ਆ, ਵਿਚਰਦੇ ਪਏ ਆ, ਉਹ ਸਹੀ ਵੀ ਹੈ ਜਾਂ ਕੋਈ ਉੱਥੋਂ ਭੱਜ ਕੇ ਤੇ ਨਹੀਂ ਆਇਆ, ਕੋਈ ਕਤਲ ਕਰਕੇ ਆਇਆ ਹੋਵੇ। ਕੱਲ ਨੂੰ ਸਾਡੇ ਨਾਲ ਮਾ- ਅਹ ਨਾ ਸਾਡੇ ਕਿਸੇ ਬੱਚੇ ਨਾਲ ਕੁਝ ਹੋ ਜੇ ਤੇ ਫਿਰ ਕਿਹਨੂੰ। ਇੱਕ ਮੈਨੂੰ ਭਾਈ ਸਾਹਿਬ ਨੇ ਮੈਨੂੰ ਬੜੀ ਵਧੀਆ ਗੱਲ ਲੱਗੀ, ਉਹਨਾਂ ਨੇ ਕਿਹਾ ਜੀ ਮੈਨੂੰ ਕੀ, ਇਹ ਆਦਤ ਆਪਾਂ ਨੂੰ ਛੱਡਣੀ ਪੈਣੀ ਆ। ਜਦੋਂ ਆਪਾਂ ਕਹਿੰਦੇ ਆ ਨਾ ਮੈਨੂੰ ਕੀ, ਤੇ ਮੈਨੂੰ ਲੱਗਦਾ ਵਾ ਕਿ ਇਹ ਆਦਤ ਛੱਡਾਂਗੇ ਤੇ ਅਸੀਂ ਅੱਗੇ ਵਧਾਂਗੇ, ਉਸ ਤੋਂ ਪਹਿਲਾਂ ਕੁਝ ਨਹੀਂ ਹੋਣਾ। ਮੰਨ ਲਓ ਕਿਸੇ ਦਾ ਬੱਚਾ ਸੀ, ਉਹਨੂੰ ਦੁੱਖ ਆ, ਜੇ ਰੱਬ ਨਾ ਕਰੇ ਸਾਡੇ ਲਾਗੇ ਜਾ ਕੇ ਹੁੰਦਾ ਤੇ ਅੱਜ ਹੀ ਇਹ ਸਾਰਿਆਂ ਨੇ ਕੈਂਡਲ ਫੜ ਕੇ ਇੱਥੇ ਹੁਣੇ ਤੁਰ ਪੈਣਾ ਸੀਗਾ ਬਾਜ਼ਾਰ ਦੇ ਵਿੱਚ ਕਿ ਅੱਜ ਇਹ ਕਾਂਡ ਹੋ ਗਿਆ। ਉਹ ਸਿਰਫ ਇੱਕ ਰਾਜਨੀਤੀ ਸੀਗੀ। ਮੈਂ ਕਹਿੰਦਾ ਸਾਰਿਆਂ ਨੂੰ ਕਹਿੰਦਾ ਕਿ ਰਾਜਨੀਤੀ ਛੱਡ ਕੇ ਫਿਰ ਇਸ ਕੰਮ ਲਈ ਤੁਰੋ। ਜੇ ਇਹਦੇ ਮਨ ਚ ਕੋੜ ਹੈਗਾ ਰਾਜਨੀਤੀ ਵਾਲਾ ਕਿ ਮੈਂ ਵੋਟ ਬੈਂਕ ਲਈ ਤੁਰਨਾ ਨਾਲ, ਉਹ ਬਿਨਾਂ ਸ਼ੱਕ ਆਪਾਂ ਹੁਣੇ ਕਹਿੰਦੇ ਆ ਜੀ ਉਹ ਹੁਣੇ ਸਾਡੇ ਨਾਲ ਨਾ ਤੁਰੇ। ਇੱਥੇ ਮੇਰੇ ਭਾਈ ਸਾਹਿਬ ਆ, ਸਿੱਖ ਜਥੇਬੰਦੀਆਂ ਆਈਆਂ, ਆਪਣਾ ਕ੍ਰਿਸਚਨ ਭਾਈਚਾਰਾ ਸਾਰੇ ਆਏ ਨੇ ਨਾਲ, ਇਹਨਾਂ ਦਾ ਬੜਾ ਸਹਿਯੋਗ ਆ। ਸਾਡੀਆਂ ਸੰਸਥਾਵਾਂ ਆਈਆਂ ਫਤਿਹਗੜ੍ਹ ਚੂੜੀਆਂ ਤੋਂ ਜਿਹੜੀਆਂ ਆਪਣੀਆਂ ਨੇ, ਉਹਨਾਂ ਨੇ ਪੂਰਾ ਸਾਥ ਦਿੱਤਾ ਇਸ ਮੀਟਿੰਗ ਦੇ ਵਿੱਚ। ਪਰ ਮੇਰੀ ਇੱਕੋ ਬੇਨਤੀ ਹੈ ਸਾਰਿਆਂ ਨੂੰ ਕਿ ਇਹ ਚੀਜ਼ ਦੇ ਅਵੇਅਰ ਹੋਵੋ, ਨਾਲ ਜੁੜੋ। ਬਸ ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਤੁਹਾਨੂੰ।
ਗੱਲ ਇਹ ਹੈ ਕਿ WhatsApp ਦੇਖੋ, ਪਿੱਛੇ ਇੱਕ ਇਨਸੀਡੈਂਸ ਹੁਸ਼ਿਆਰਪੁਰ ਹੋਇਆ, ਜਿਹੜਾ ਬੱਚੇ ਛੋਟੇ ਦੇ ਨਾਲ ਬਦਸਲੂਕੀ ਕਰਕੇ ਉਹਦਾ ਕਤਲ ਕਰਤਾ ਗਿਆ। ਬੜੀ ਨਿੰਦਨਯੋਗ ਘਟਨਾ ਸੀਗੀ ਜਿਹੜੀ ਇਹ ਵਾਪਰੀ ਹੈ।
ਉਸ ਸੰਬੰਧ 'ਚ ਪੰਜਾਬ 'ਚ ਜਗ੍ਹਾ ਜਗ੍ਹਾ ਦੇ ਉੱਤੇ ਇੱਕ ਲਹਿਰ ਚੱਲੀ ਦੀ ਹੈ ਕਿ ਪ੍ਰਵਾਸੀ ਜਿਹੜੇ ਨੇ ਉਹਨਾਂ ਨੂੰ ਅਸੀਂ ਪੰਜਾਬ 'ਚੋਂ ਬਾਹਰ ਕੱਢਣਾ ਹੈ। ਬੜੇ ਗਰਮ ਦਲ, ਤਕਰੀਬਨ ਸਾਰੀ ਹੀ ਜਿਹੜੀ ਪੰਜਾਬੀਅਤ ਏ ਉਹ ਇਸ ਚੀਜ਼ ਤੋਂ ਬੜੀ ਅਨੋਇਡ ਹੋਈ। ਇਹ ਜਿਹੜਾ ਕਾਰਾ ਹੋਇਆ ਹੈ, ਬਹੁਤ ਗਲਤ ਹੋਇਆ ਹੈ, ਘਟਨਾ ਬਹੁਤ ਨਿੰਦਨਯੋਗ ਘਟਨਾ ਹੈ। ਤੇ ਲੋਕਾਂ ਦੇ ਮਨ 'ਚ ਇੱਕ ਵਿਚਾਰ ਆਇਆ ਕਿ ਇਹਨਾਂ ਦੇ ਨਾਲ ਅਸੀਂ ਇਹਨਾਂ ਨੂੰ ਕਿਸ ਤਰ੍ਹਾਂ ਅਸੀਂ ਠੀਕ ਕਰ ਸਕਦੇ ਹਾਂ, ਕਿੱਦਾਂ ਠੱਲ ਪਾ ਸਕਦੇ ਹਾਂ। ਉਸੇ ਸੰਬੰਧ 'ਚ ਅੱਜ ਸਾਡਾ ਵੀਰ ਅਮਿਤ ਸਿਆਲ ਏ, ਉਹਨੇ ਇੱਕ ਉਪਰਾਲਾ ਕੀਤਾ। ਉਹਨੇ ਸਾਰੀਆਂ ਸ਼ਹਿਰ ਦੀਆਂ ਸੰਸਥਾਵਾਂ ਨੂੰ ਔਰ ਚੰਗੇ ਲੋਕ ਜਿੰਨੇ ਵੀ ਨੇ ਸਾਰਿਆਂ ਨੂੰ ਇਕੱਠਿਆਂ ਕੀਤਾ ਕਿ ਅਸੀਂ ਇਸ ਲਹਿਰ ਦਾ ਹਿੱਸਾ ਬਣੀਏ ਔਰ ਅਸੀਂ ਵੀ ਆਪਣੇ ਸ਼ਹਿਰ ਦੇ ਵਿੱਚੋਂ ਇਸ ਚੀਜ਼ ਨੂੰ ਸਫਾਇਆ ਕਰਨ ਵਾਸਤੇ ਅੱਗੇ ਵਧੀਏ। ਵਿਚਾਰ ਕੀਤੇ ਗਏ, ਵਿਚਾਰਾਂ ਦੇ ਵਿੱਚ ਇੱਕ ਗੱਲ ਸਾਹਮਣੇ ਆਈ ਕਿ ਦੇਖੋ, ਮੈਂ ਇੱਕ ਗੱਲ ਜਾਣਨਾ, ਇੱਥੇ ਬੜੇ ਐਸੇ ਪ੍ਰਵਾਸੀ ਭਰਾ ਨੇ, ਸਾਡੇ ਵੀਰ ਨੇ, ਜਿਹੜੇ ਵੀਹ ਵੀਹ ਪੱਚੀ ਪੱਚੀ ਸਾਲ ਤੋਂ ਇੱਥੇ ਰਹਿ ਰਹੇ ਔਰ ਕੰਮ ਕਰ ਰਹੇ ਨੇ। ਮਾੜੇ ਚੰਗੇ ਲੋਕ ਹਰ ਜਗ੍ਹਾ ਤੇ ਪੈਦਾ ਹੁੰਦੇ ਆ, ਆਉਂਦੇ ਨੇ। ਡਿਮਾਂਡ ਇਹੀ ਹੈ ਕਿ ਇਹ ਜਿੰਨੇ ਵੀ ਲੋਕ ਬਾਹਰੋਂ ਆ ਕੇ ਸਾਡੇ ਕਸਬੇ 'ਚ ਵਸੇ ਨੇ, ਇਹਨਾਂ ਦੀ ਆਇਡੈਂਟੀਫਿਕੇਸ਼ਨ ਹੋਣੀ ਚਾਹੀਦੀ ਹੈ, ਇਹਨਾਂ ਦੇ ਰਿਕਾਰਡ ਚੈੱਕ ਹੋਣੇ ਚਾਹੀਦੇ ਨੇ, ਜਿੱਥੋਂ ਵੀ ਆਏ ਨੇ ਇਹਨਾਂ ਦੀ ਉੱਥੋਂ ਬੈਕਗ੍ਰਾਉਂਡ ਚੈੱਕ ਹੋਣੀ ਚਾਹੀਦੀ ਹੈ। ਉਹਦੇ ਸੰਬੰਧ ਦੇ ਵਿੱਚ ਅਸੀਂ ਇੱਕ ਮੈਮੋਰੈਂਡਮ ਇੱਕ ਦੋ ਦਿਨਾਂ ਦੇ ਵਿੱਚ ਪਲਾਨ ਕਰ ਰਹੇ ਹਾਂ, ਜਿਹੜਾ ਅਸੀਂ ਪ੍ਰਸ਼ਾਸਨ ਨੂੰ ਦਵਾਂਗੇ ਕਿ ਇਹਨਾਂ ਸਾਰਿਆਂ ਨੂੰ ਟਰੇਸ ਆਊਟ ਕਰਕੇ ਇਹਨਾਂ ਦੇ ਬੈਕਗ੍ਰਾਉਂਡ ਚੈੱਕ ਕੀਤੀ ਜਾਏ ਕਿ ਕੋਈ ਇਹਨਾਂ 'ਚ ਕ੍ਰਿਮੀਨਲ ਮਾਈਂਡਡ ਬੰਦਾ ਤੇ ਨਹੀਂ, ਜਿਹੜਾ ਆਪਣੀ ਸਟੇਟ ਦੇ ਵਿੱਚੋਂ ਤੜੀ ਪਾਰ ਹੋਏ ਜਾਂ ਉੱਥੇ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵਾਲਾ ਹੋਏ ਔਰ ਸਾਡੇ ਹਲਕੇ ਦੇ, ਸਾਡੇ ਸ਼ਹਿਰ ਦੇ ਵਿੱਚ ਆ ਕੇ ਉਹ ਰਹਿ ਰਿਹਾ, ਔਰ ਕੱਲ ਨੂੰ ਇਹ ਨਾ ਹੋਏ ਕਿ ਉਸ ਬੰਦੇ ਦਾ ਨੁਕਸਾਨ ਸਾਨੂੰ ਝੱਲਣਾ ਪੈ ਜੇ। ਇਸ ਸੰਬੰਧ 'ਚ ਮੀਟਿੰਗ ਕੀਤੀ ਗਈ ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਵੀ ਕੋਈ ਬੰਦਾ ਬਾਹਰੋਂ ਇਮੀਗ੍ਰੇਟ ਹੋ ਕੇ ਸਾਡੇ ਪੰਜਾਬ ਚ ਆਉਂਦਾ ਹੈ ਜਾਂ ਸਾਡੀ ਸਟੇਟ ਚ ਆਉਂਦਾ ਹੈ, ਸਾਡੇ ਕਸਬਿਆਂ ਚ ਆਉਂਦਾ, ਉਹਦੀ ਕਮ ਸੇ ਕਮ ਇੱਕ ਪੀਸੀਸੀ ਰਿਪੋਰਟ ਲਈ ਜਾਏ। ਜੇ ਕੋਈ ਬੰਦਾ ਇਹਨਾਂ ਨੂੰ ਕਿਰਾਏ ਤੇ ਰੱਖਦਾ ਹੈ ਜਾਂ ਕੋਈ ਵੀ ਇਹਨਾਂ ਨੂੰ ਸ਼ੈਲਟਰ ਦਿੰਦਾ ਹੈ, ਇਹਨਾਂ ਦਾ ਬੈਕਗ੍ਰਾਉਂਡ, ਇਹਨਾਂ ਦੇ ਪਿੱਛੋਂ ਪੀਸੀਸੀ ਦੀ ਇੱਕ ਪੁਲਿਸ ਕਲੀਅਰੈਂਸ ਸਰਟੀਫਿਕੇਟ ਇਹਨਾਂ ਦਾ ਆਉਣਾ ਚਾਹੀਦਾ, ਜਿਹਦੇ ਵਿੱਚ ਪਤਾ ਲੱਗੇ ਕਿ ਵਾਕਈ ਇਹ ਬੰਦਾ ਯਾਰ ਜੈਨੂਅਨ ਹੈ। ਕਿਉਂਕਿ ਅਸੀਂ ਨਹੀਂ ਚਾਹੁੰਦੇ, ਠੀਕ ਹੈ ਲੇਬਰ ਵਰਕ ਕਰਨ ਆਏ ਨੇ, ਕੰਮ ਕਰਨ, ਸਾਡੇ ਸਾਡੇ ਪੰਜਾਬੀ ਵੀ ਬਾਹਰ ਦੀਆਂ ਸਟੇਟਾਂ ਦੇ ਵਿੱਚ ਕੰਮ ਕਰ ਰਹੇ ਨੇ। ਇਹ ਇੱਕ ਮਾਹੌਲ ਏਦਾਂ ਦਾ ਕ੍ਰੀਏਟ ਨਹੀਂ ਕਰਨਾ ਕਿ ਅੱਜ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਹੀ ਬਾਹਰ ਕੱਢੀ ਜਾਈਏ, ਉਧਰੋਂ ਸਾਡੇ ਪੰਜਾਬੀਆਂ ਨੂੰ ਉਧਰਲੀਆਂ ਸਟੇਟਾਂ ਵਾਲੇ ਕੱਢਣਾ ਸ਼ੁਰੂ ਹੋ ਜਾਣ। ਇੱਕ ਬਹੁਤ ਵੱਡਾ ਕੰਮ ਸ਼ੁਰੂ ਹੋ ਜਾਏਗਾ ਜਿਹੜਾ ਕਿ ਸਾਂਭਿਆ ਨਹੀਂ ਜਾਏਗਾ। ਅਸੀਂ ਚਾਹੁੰਦੇ ਆ ਕਿ ਜਿਹੜੇ ਚੰਗੀ ਫਿਤਰਤ ਦੇ ਲੋਕ ਨੇ, ਚੰਗੇ ਇਨਸਾਨ ਨੇ, ਜਿਨ੍ਹਾਂ ਨੂੰ ਸਮਝ ਹੈ, ਜਿਹੜੇ ਚੰਗੀ ਬੈਕਗ੍ਰਾਉਂਡ ਵਾਲੇ ਨੇ, ਉਹ ਰਹਿਣ, ਕੰਮ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ। ਸਾਡੇ ਵੀ ਲੋਕ ਉੱਥੇ ਕੰਮ ਕਰ ਰਹੇ ਨੇ, ਬਟ ਕ੍ਰਿਮੀਨਲ ਮਾਈਂਡਡ ਦਾ ਕੋਈ ਹੋਏ ਜਿਹੜਾ ਕੱਲ ਨੂੰ ਸਾਡੇ ਸ਼ਹਿਰ ਦੇ ਵਿੱਚ ਜਾਂ ਸਾਡੀ ਸਟੇਟ ਦੇ ਵਿੱਚ ਕੋਈ ਐਸਾ ਕੰਮ ਕਰਦੇ ਜਿੱਦਾਂ ਇਹ ਕੰਮ ਹੋਇਆ, ਜਿੱਦਾਂ ਇਹ ਬੱਚਾ ਇੱਕ ਜਿਹੜਾ ਸ਼ਰਮਨਾਕ ਹਰਕਤ ਕਰਕੇ ਉਹਨੂੰ ਵਿਚਾਰੇ ਨੂੰ ਕਤਲ ਕਰਤਾ ਗਿਆ, ਇਹੋ ਜਿਹਾ ਕੰਮ ਕੋਈ ਨਾ ਹੋਏ। ਔਰ ਅਸੀਂ ਅਮਿਤ ਜੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਏਡੀ ਵਧੀਆ ਸੋਚ ਦੇ ਨਾਲ ਇਸ ਲਹਿਰ ਨੂੰ ਸ਼ੁਰੂ ਕੀਤਾ ਹੈ, ਔਰ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਹਾਂਗੇ ਕਿ ਸਾ ਇਹਨਾਂ ਦਾ ਸਾਥ ਦੇਵੋ ਔਰ ਅੱਗੋਂ ਜਿਹੜੇ ਪ੍ਰੋਗਰਾਮ ਅਸੀਂ ਲਿਖਣੇ ਨੇ, ਜਿਹੜੇ ਇਹਨਾਂ ਦੀ ਪਲੈਨਿੰਗ ਹੋਏਗੀ, ਉਹਦੇ ਚ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਹਰ ਚੀਜ਼ ਤੋਂ ਉੱਪਰ ਉੱਠ ਕੇ ਇਹਨਾਂ ਦਾ ਸਹਿਯੋਗ ਕਰੀਏ, ਇਹਨਾਂ ਦਾ ਸਾਥ ਦਈਏ, ਕਿਉਂਕਿ ਇਹ ਕਿਸੇ ਦਾ ਪਰਸਨਲ ਕੰਮ ਨਹੀਂ, ਇਹ ਸਾਡੇ ਸਾਰਿਆਂ ਦੀ ਸੇਫਟੀ ਸੁਰੱਖਿਆ ਦਾ ਕੰਮ ਹੈ ਜੀ। ਧੰਨਵਾਦ।